ਪਰਦਾਸਪੁਰ ਵਿੱਚ ਇਸ ਟਾਈਮ ਸਿਚੁਏਸ਼ਨ ਬਹੁਤ ਨੋਰਮਲ ਹੈ ਸੋ ਅਸੀਂ ਅ ਅੱਜ ਰਾਤ 9 ਤੋਂ 9:30 ਵਜੇ ਮੋਬਿਲ ਬਲੈਕਆਊਟ ਕੀ ਕਰਨ ਜਾ ਰਹੇ ਹਾਂ ਐਸਪਰ ਗਵਰਨਮੈਂਟ ਇਨਸਟਰਕਸ਼ਨਸ ਸੋ ਥੋ ਲੋਕਾਂ ਨੂੰ ਸੇਫਟੀ ਬਾਰੇ ਸੈਂਸਿਟਾਈਜ਼ ਕੀਤਾ ਜਾ ਸਕੇ ਸੈਂਸਿਟਾਈਜ਼ਡ ਬਾਰਡਰ ਡਿਸਟ੍ਰਿਕਟ ਇਸ ਦੇ ਨਾਲ ਹੀ ਸਾਡੇ ਸਿਵਲ ਡਿਫੈਂਸ ਟੀਮਸ ਨੇ ਸਕੂਲਸ ਦੇ ਵਿੱਚ ਐਂਡ ਹਸਪੀਟਲਸ ਦੇ ਵਿੱਚ ਟ੍ਰੇਨਿੰਗ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਦੇ ਰਹੇ ਨੇ ਲੋਕਾਂ ਨੂੰ ਅਮਰਜੈਂਸੀ ਦੇ ਵਿੱਚ ਸੇਫਟੀ ਮੈਜਰਸ ਅਡਾਪਟ ਕਰਨ ਸੰਬੰਧੀ ਸੋ ਇਸ ਦੇ ਨਾਲ ਹੀ ਮੈਂ ਸਮੂਹ ਡਿਸਟ੍ਰਿਕਟ ਦੇ ਵਸਨੀਕੋਂ ਅਪੀਲ ਕਰਦਾ ਹਾਂ ਕਿ ਕਿਸੇ ਚੀਜ਼ ਦੀ ਘਬਰਾਹਟ ਦੀ ਲੋੜ ਨਹੀਂ ਕਿਸੇ ਚੀਜ਼ ਤੋਂ ਘਬਰਾਹਟ ਦੀ ਲੋੜ ਨਹੀਂ ਦਾ ਸਿਚੁਏਸ਼ਨ ਇਜ਼ ਨਾਰਮਲ ਅਸੀਂ ਜੋ ਵੀ ਡ੍ਰਿਲ ਕਰਨ ਜਾ ਰਹੇ ਹਾਂ ਇਹ ਟੋਟਲੀ ਸਾਰਿਆਂ ਦੀ ਸੇਫਟੀ ਨੂੰ ਧਿਆਨ ਵਿੱਚ ਰੱਖਦੇ ਹੋਏ ਇਹ ਡ੍ਰਿਲ ਕਰਨ ਜਾ ਰਹੇ ਹਾਂ ਮੈਂ ਅਪੀਲ ਅਪੀਲ ਕਰਦਾ ਹਾਂ ਕਿ ਇਸ ਦੇ ਵਿੱਚ ਸਾਰੇ ਹੀ ਸਮੂਹ ਸ਼ਹਿਰ ਵਾਸੀ नहीं नहीं तो बाकी लोग ऐसे जो के कल बॉर्डर पे तुम्हाने मौके में लेकर चलो स्नॉर्मल स्नॉर्मल सर जिसका कतार को कॉरिडोर वाली यात्रा बंद की चीज़ उसको क्या कोई रिव्यू हो यार सब जाती है फिलहाल जो स्वेरे ऐसी हमारे ब्यूरो ऑफ इमीग्रेशन ने कल दी थी अते ये लोकल ऑफिशल्स हैं उन्होंने रिश्या मैं यह अपील करंगा कि अफवाहों तो पर यकीन ना करो इन केस थानू तो कोई भी सूचना चाहिए दी है तो तुम्ही तो साडा जो हेल्पलाइन नंबर है एक, एक 112 उस ते ऊपर तो सभी सिचुएशन बारे पता कर सकते हो सभी हालात इस तरह बंद नहीं है मान लो अगर आप हैं प्रबंध पूरे है वी आर रेडी टू मीट एनी ये नहीं कोई तक नहीं वो सिचुएशन नहीं है ਕਿ ਉਹ ਵੀ ਨਾ ਮੋਟੋ ਡਿਸਪਲੇਸ ਕੀਤਾ ਜਾ ਸਕਦਾ ਹੈ